ਮੈਂ ਕਿਸਾਨ ਜੱਤੇਬੰਦੀਆਂ ਦੇ ਲੀਡਰ ਸਾਹਿਬਾਨ ਨੂੰ ਬੇਨਤੀ ਕਰਨੀ ਵਾਤ ਜੋੜ ਕੇ ਕਿ ਮੈਂ ਤੁਹਾਡਾ ਵੀ ਹਾਂ ਤੁਹਾਡੀਆਂ ਗੱਲਾਂ ਵੀ ਉੱਥੇ ਪਾਰਲੀਮੈਂਟ ਚ ਕਰਦਾ ਰਹਾਂ ਉਦੋਂ ਉੱਥੇ ਕਿਸੇ ਬੱਚੀ ਦੇ ਕੱਪੜੇ ਕਪੜੇ ਪਾੜੇ ਗਾਲਾਂ ਕੱਢੀਆਂ ਜਾਂਦੀ ਸੀ ਉਹ ਗੱਲਾਂ ਵਾਪਸ ਕੀਤੀਆਂ ਮੈਂ ਥੋੜੀ ਜਿਹੀ ਹਮਦਰਦੀ ਕੀ ਕਿਸੇ ਪਰ 베ਰੀ ਕਿਸੇ ਨਾਲ ਕੋਈ ਜਾਤੀ ਰੰਜਿਸ਼ ਨਹੀਂ ਨਾ ਮੈਂ ਕੋਈ ਬਦਲਾ ਲਾਉ ਆਦਮੀ ਹੈ ਇੱਕ ਜਰੂਰੀ ਕਰਨੀ ਆ ਮੈਂ ਕਿਸਾਨ ਜੱਤੇਬੰਦੀਆਂ ਦੇ ਲੀਡਰ ਸਾਹਿਬਾਨ ਨੂੰ ਬੇਨਤੀ ਕਰਨੀ ਵਾਤ ਜੋੜ ਕੇ ਕਿ ਮੈਂ ਤੁਹਾਡਾ ਵੀ ਹਾਂ ਤੁਹਾਡੀਆਂ ਗੱਲਾਂ ਵੀ ਉੱਥੇ ਪਾਰਲੀਮੈਂਟ ਚ ਕਰਦਾ ਰਿਆ ਕਾਨੂੰਨ ਮੈਂ ਨਹੀਂ ਬਣਾਏ ਨਾ ਤੁਸੀਂ ਮੈਂ ਇੱਥੇ ਦਿੱਲੀੋਂ ਜਿੱਤਿਆ ਸੀ ਮੈਨੂੰ ਬਾਅਦ ਚ ਪਤਾ ਲੱਗਾ ਸਾਰਾ ਫੇਰ ਵੀ ਮੈਂ ਜਿੰਨੀ ਜੋਗਾ ਸੀ ਬੋਲਦਾ ਰਿਆ ਉਦੋਂ ਉੱਥੇ ਕਿਸੇ ਬੱਚੀ ਦੇ ਕੱਪੜੇ ਕੁੱਪੜੇ ਪਾੜੇ ਗਾਲਾਂ ਕੱਢੀਆਂ ਜਾਂਦੀ ਸੀ ਉਹ ਤੁ ਗੱਲਾਂ ਕੀ ਪਿਆ ਮੈਂ ਥੋੜੀ ਜਿਹੀ ਹਮਦਰਦੀ ਕੀਤੀ ਕਿਸੇ ਪਰ ਮੇਰੀ ਕਿਸੇ ਨਾਲ ਕੋਈ ਜਾਤੀ ਰੰਜਿਸ਼ ਨਹੀਂ ਨਾ ਮੈਂ ਕੋਈ ਬਦਲਾ ਲਾਉ ਆਦਮੀ ਹਾਂ ਮੈਂ ਤੇ ਸਿਰਫ ਕਿਹਾ ਸੀ ਕਿ ਦੋ ਤਰੀਕ ਨੂੰ ਪਹਿਲੇ ਪਿੰਡ ਕਸਰ ਕਰੋ ਦੋ ਤਰੀਕ ਨੂੰ ਜਿਹੜੇ ਪਿੰਡ ਦੇ ਦੋ ਚਾਰ ਬੰਦੇ ਆ ਉਹ ਜਿਹੜੇ ਜਾਤ ਪਕੜਦੇ ਉਹਨਾਂ ਆਪਾਂ ਕਰਾਂਗੇ ਪਾਕੀ ਮੈਂ ਲੜਾਈ ਵੱਲ ਜਾਂ ਝਗੜੇ ਵੱਲ ਨਹੀਂ ਸੀ ਕੋਈ ਕਿਹਾ ਸ਼ਾਇਦ ਕੋਈ ਗਲਤਫਹਮੀ ਹੋ ਗਈ ਹੋਵੇ ਹੱਥ ਜੋੜ ਕੇ ਮਾਫੀ ਕੱਲ ਗਿਆਤ ਮੈਂ ਮੋਤੀ ਸਾਹਿਬ ਦੀ ਰੈਲੀ ਤੇ ਸੀਗਾ ਪਰ ਮੇਰੀ ਬਲੀ ਹੋਈ ਸੀ ਅਜੇ ਆ ਗੱਲਾਂ ਕਰੀਆਂ ਸੀ ਮੇਰਾ خیال ਅਨਜਾਨ ਥੋੜਾ ਜਾਂ ਬੰਦਿਆ ਸੀ ਤੇ ਮੈਂ ਤੁਹਾਡੇ ਵਿੱਚ ਆ ਗਿਆ ਕੱਲ ਹਜ਼ਾਰ ਬੰਦੇ ਨੇ ਕਿਆ ਅਜ ਬਦਲਾ ਲੈ ਲੋ ਵੇਦਾਂ ਇਹ ਗੱਡੀ ਦਿੱਤੀ ਤੋੜ ਦੋ ਬੰਦੇ ਹੋ ਗਏ ਜ਼ਖਮੀ ਤੇ ਮੈਂ ਅੱਗੇ ਬੈਠਾ ਸੀ ਸੀਖ ਨੇ ਤੁਸੀਂ ਵੀਡੀਓ ਦੇਖਿਓ ਮੇਰੇ ਮਨ ਵਿੱਚ ਮੇਰੇ ਚਿਹਰੇ ਤੇ ਤੁਸੀਂ ਮੌਤ ਦਾ ਖੌਫ ਦੇਖੋਗੇ ਮੈਂ ਕਿਹਾ ਟਾਈਮ ਆ ਗਿਆ ਆ ਸ਼ਫੀਆਦਤ ਤੋਂ ਬਿਨਾ ਬਲੀਦਾਨ ਤੋਂ ਬਿਨਾ ਕੌਮਾਂ ਜਾਇਦਿਆਂ ਦੀ ਨਹੀਂ ਜੇ ਇਸੇ ਤਰ੍ਹਾਂ ਤੇ ਤੁਰਨਾ ਪੈਣਾ ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿਸਾਨ ਜੱਟੇ ਬੰਦਿਆਂ ਨੂੰ ਕਿ ਮੈਂ ਨਹੀਂ ਚਾਹੁੰਦਾ ਪਿੰਡਾਂ 'ਚ ਪਾੜੇ ਪੈਣ ਮੈਂ ਨਹੀਂ ਚਾਹੁੰਦਾ ਪਿੰਡਾਂ 'ਚ ਆਪਸ ਵਿੱਚ ਲੋਕੀਂ ਵਿਰਾਂਧੀਆਂ ਇਹ ਰਾਹ ਪੜਾ ਕੇ ਜੇ ਐਮਪੀ ਬਾਂਡੀ ਗਿਆ ਤੇ ਮੈਨੂੰ ਤੇਰੇ ਨਾਲ ਲਗਤ ਆ ਆਪਸ ਵਿੱਚ ਭਾਈਚਾਰਾ ਕਾਇਮ ਰੱਖੋ ਮੁਹੱਬਤ ਦਾ ਦਰਮਨ ਨਾ ਛੱਡੋ ਜੇ ਮੈਂ 1.5 ਮਹੀਨੇ ਤੋ ਤੁਹਾਡੇ ਕਦਮਾਂ ਤੇ ਸਿਰ ਰੱਖ ਦਿੰਨਾ ਜਦੋਂ ਤੁਸੀਂ ਤੁਸੀਂ ਪਰੇ ਪੱਥਰ ਮਾਰੋ ਮੈਂ ਤੁਹਾਡੇ ਲਈ ਪੁੱਲ ਸਿੱਟਦਾ ਤੁਸੀਂ ਜਿਆਦਾ ਗਰਮੇ ਚੋਵੇਂ ਮੈਂ ਤੁਹਾਨੂੰ ਜਲ ਦਿੰਦਾ ਸਪੈਸ਼ਲੀ ਜਿੱਥੇ ਬੰਦੀਆਂ ਦੇ ਉਹਨਾਂ ਨੂੰ ਸ਼ਾਇਦ ਪਤਾ ਲੱਗਾ ਕੱਲ ਦੇ ਹਾਦਸੇ ਦਾ ਇੱਕ ਵੀਡੀਓ ਆ ਗਈਆਂ ਹੋਣਗੀਆਂ ਮੈਂ ਸਿਰਫ ਇਹ ਕਹਿਣਾ ਚਾਹਣਾ ਕਿ ਜੇ ਮੈਨੂੰ ਮਾਰਿਆ ਸ਼ੁਕਰਨ ਵਾਪਸ ਹੁੰਦਾ ਤੇ ਉਹ ਵੀ ਮੇਰਾ ਬੇਟਾ ਸੀ ਮੈਂ ਤਾਂ ਉਹਨਾਂ ਕੈਸੀ ਕਿ ਜੇ ਉਹਨੂੰ ਮਾਰਿਆ ਸ਼ੁਕਰਨ ਨੂੰ ਉਹਦਾ ਕੁਤ ਵੀ ਮਰ ਜਾਏ ਸਾਰੇ ਪੰਜਾਬ ਨੂੰ ਉਹਦਾ ਦੁੱਖ ਹੈ ਜੇ ਉਹਦੀ ਮੌਤ ਦਾ ਬਦਲਾ ਮੇਰੇ ਤੋਂ ਲੈਣਾ ਜਾਂ ਕਿਸੇ ਹੋਰ ਮੇਰੇ ਗੁਨਾਹ ਦਾ ਬਦਲਾ ਲੈਣਾ ਜੈਸ ਕੱਲ੍ਹ ਤੇ ਬਗਾਵਲਾ ਲੈਣਾ ਕਿ ਮੈਂ ਸਿਰਫ ਗਰੀਬਾਂ ਲਈ ਆਇਆ ਮੈਂ ਗਰੀਬਾਂ ਲਈ ਵੀ ਆਇਆ ਮੈਂ ਕਿਸਾਨਾਂ ਲਈ ਵੀ ਆਇਆ ਤੇ ਵਪਾਰੀਆਂ ਲਈ ਵੀ ਆਇਆ ਮੇਰੀ ਕੋਈ ਕਾਸਟ ਦੀ ਸੂਫੀਆਂ ਦਾ ਕੁਝ ਨਹੀਂ ਹੁੰਦਾ ਮੈਂ ਇਹ ਹੱਥ ਜੋੜ ਕੇ ਬੇਇੱਜ਼ਤੀ ਕਰਦਾ ਕਿ ਜੇ ਕੋਈ ਅਸਰ ਆਦਾ ਵੀ ਹੈ ਮੈਂ ਨਹੀਂ ਚਾਹਦਾ ਡਰਾਈਵਰ ਮੇਰਾ ਬੇਟੇ ਵਰਗਾ ਆ ਉਹਨੂੰ ਕੁਝ ਹੋਵੇ ਮੈਨੂੰ ਕਿਸੇ ਇਕੱਲੀ ਜਗ੍ਹਾ ਬੁਲਾ ਲਿਓ ਮੈਂ ਬਿਨਾਂ ਗੱਲ ਮੈਂ ਤਾਂ ਆ ਜਾਊਗਾ ਮੇਰਾ ਸਿਰ ਹਾਜ਼ਰ ਹੈ ਨਾ ਮੈਂ ਮੌਤ ਤੋਂ ਡਰਦਾ ਨਾ ਮੈਨੂੰ ਕੋਈ ਤੁਹਾਨੂੰ ਵੀਡੀਓ ਦੇ ਦਿਓ ਜੇ ਮੇਰੇ ਚਿਹਰੇ ਤੇ ਕੋਈ ਖੌਫ ਸੀ ਮੈਂ ਮੈਂਟਲੀ ਪ੍ਰੀਪੇਅਰ ਹੋ ਗਿਆ ਸੀ ਦਿਮਾਗੀ ਤੌਰ ਤੇ ਮੈਂ ਸੋਚ ਲਿਆ ਸੀ ਟਾਈਮ ਆ ਗਿਆ ਹੁਣ ਪਰ ਇਹ ਬਲਿਦਾਨ ਅੱਜ ਦੇਣਾ ਪੈ ਗਿਆ ਕਿਉਂਕਿ ਤਰਪਾਨਾਂ ਵਰਖੀਆਂ ਨਿਕਲ ਗਈਆਂ ਸੀ ਗੱਡੀ ਤੋੜ ਦਿੱਤੀ ਗਈ ਸੀ ਦੋ ਬੰਦੇ ਜ਼ਖਮੀ ਹੋ ਗਏ ਸੀ ਮੈਂ ਨਹੀਂ ਚਾਹੁੰਦਾ ਸੀ ਮੇਰੀ ਫੋਰਸ ਵੱਲੋਂ ਕੋਈ ਐਸੀ ਗੱਲ ਹੋ ਜਾਏ ਜਿਹਦੇ ਨਾਲ ਕੰਮ ਵੱਧ ਜਾਏ ਹੱਥ ਜੋੜ ਕੇ ਮੇਰੀ ਬੇਨਤੀ ਹੈ ਪਿੰਡਾਂ 'ਚ ਭਾਈਚਾਰੇ ਬਣਾਈ ਰੱਖੋ ਤੇ ਸਾਮਜਕ ਤੇ ਵੱਡਿਆਂ ਨੂੰ ਮੇਰੀ ਬੇਨਤੀ ਆਪਣੇ ਲੋਕਾਂ ਨੂੰ ਜੇ ਸਮਝਾ ਸਕਦੇ ਆ ਮੈਂ ਕਿਸਾਨਾਂ ਬਾਰੇ ਕਦੀ ਗਲਤ ਨਹੀਂ ਬੋਲਿਆ ਜੇ ਕੋਈ ਗਲਤ ਕਰ ਜਿਵਾ ਦਾ ਹੋਇਆ ਤਾਂ ਕਿਸੇ ਦਾ ਦਿਲ ਦੁਖਿਆ ਤਾਂ ਮੈਂ ਦਸਤ ਪਰਨਸ਼ਾ ਪਰ ਮਾਫੀ ਤੁਸੀਂ ਖੁਸ਼ ਰਹੋ ਆਵਾਜ਼ ਰਹੋ ਕੱਲ ਮੋਦੀ ਸਾਹਿਬ ਆਏ ਸੀ ਉਹਨਾਂ ਨੇ ਮੈਂ ਇੱਕ ਵਾਰੀ ਫੇਰ ਦੁਹਰਾ ਦਿਆ ਉਹਨਾਂ ਨੇ ਕਿਹਾ ਜਿਹੜੀਆਂ ਜਿਹੜੀਆਂ ਗੱਲਾਂ ਤੂੰ ਕਰਦਾ ਪਹਿਲਾਂ ਵੀ ਦਿੱਲੀੋਂ ਪੁੱਛ ਕੇ ਗਿਆ ਸੀ ਹੁਣ ਡੇਢ ਮਹੀਨਾ ਲਾ ਕੇ ਆਇਆ ਹਲਕੇ ਚ ਹੁਣ ਤੂੰ ਦੱਸ ਦਿੱਤੀ ਆ ਉਹਨਾਂ ਨੂੰ ਦੱਸ ਦੇ ਵੀ ਕੋਈ ਗੱਲ ਜਿਹੜੀ ਵਾਦਾ ਕਰੇਗਾ ਉਹ ਵਾਦਾ ਖਿਲਾਫੀ ਨਹੀਂ ਹੋਏਗੀ ਅਨਸਰਾ ਜਹੰਸ ਦਾ ਵਾਦਾ ਮੋਤੀ ਸਾਹਿਬ ਦਾ ਵਾਦਾ ਹੋਏਗਾ ਵਿਕਾਸ ਲਈ ਵਾਦਾ ਹੋਏਗਾ ਜਿਹੜੀਆਂ ਮੈਂ ਗੱਲਾਂ ਕਰਦਾ ਪੂਰੇ ਕਰਨ ਲਈ ਵਾਦਾ ਹੋਏਗਾ ਪਹਿਲੀ ਤਰੀਕ ਤੱਕ ਜੀਂਦੇ ਰਹਿ ਤੇ ਮਿਲਾਂਗੇ ਮੈਨੂੰ ਕੁਝ ਹੋ ਜਾਂਦਾ ਹੈ ਅਗਰ ਕੁਝ ਵੀ ਐਸਾ ਹੋ ਜਾਣਾ ਇਹ ਸੋਚ ਨੂੰ ਜ਼ਰੂਰ ਕਾਇਮ ਰੱਖੀਓ ਜੋ ਕਲਪਨਾtion ਸਾਡੇ ਨਹੀਂ ਆਇਆ ਸੀ ਉਹਨੂੰ ਬਲੀਦਾਨ ਦੇਣਾ ਪਿਆ ਦੱਸਿਓ ਜ਼ਰੂਰ ਲੋਕਾਂ ਤੇ ਮੇਰੇ ਤੋਂ ਬਾਅਦ ਕਿ ਇਹਦੇ ਤੋਂ ਬਿਨਾ ਗੱਲ ਜਦ ਕਾਮਾ ਜਾਗਦੀਆਂ ਵੀ ਨਹੀਂ ਜ਼ਰੂਰ ਦੱਸਿਓ ਆ ਜਿਹੜਾ ਮੇਰੇ ਮੈਂ ਮੌਤ ਮੂਤ ਤੋਂ ਨਹੀਂ ਡਰਦਾ ਫਕੀਰ ਕਹਿੰਦਾ ਜਿਹੜਾ ਮੌਤ ਤੋਂ ਡਰੇ ਮੇਰੇ ਦੇਖਿਓ ਕੱਲ ਦੀ ਵੀਡੀਓ ਮੈਂ ਬਿਲਕੁਲ ਸ਼ਾਂਤ ਬੈਠਾ ਸੀ ਜਦਾਂ ਸ਼ਹਾਦਤ ਦੇਣ ਵਾਲੇ ਮੇਰੇ ਮਹਾਪੁਰਸ਼ਾ ਉਹਨਾਂ ਨੂੰ ਮੈਂ ਮੰਨਣ ਵਾਲਾ ਮੈਂ ਉਸੇ ਤਰ੍ਹਾਂ ਬੈਠਾ ਸੀ ਮੈਂ ਕਿਹਾ ਕੋਈ ਗੱਲ ਨਹੀਂ ਟਾਈਮ ਆ ਗਿਆ ਪਰ ਮੈਨੂੰ ਡਰ ਏ ਸੀ ਮੇਰੇ ਬੱਚੇ ਡਰਾਈਵਰ ਨੂੰ ਮੇਰੀ ਫੋਰਸ ਨੂੰ ਕੁਝ ਨਾ ਹੋ ਜਵੇ ਕੋਸ਼ਿਸ਼ ਕਰਿਓ ਇਹ ਸੋਚ ਨੂੰ ਜ਼ਰੂਰ ਕਾਇਮ ਰੱਖਿਓ ਰੇਤ ਤੋਂ ਬਾਅਦ ਕੁਝ ਐਸੇ ਬੰਦੇ ਜ਼ਰੂਰ ਪੈਦਾ ਕਰਿਓ ਜਿਹੜੇ ਇਸ ਗਰੀਬੀ ਬਿਮਾਰੀ ਦਿਵੰਦਰੀ ਦੀਵੰਤ ਨੂੰ ਔਰ ਗਰੀਬ ਅਮੀਰ ਦਾ ਪਾੜਾ ਖਤਮ ਕਰ ਸਕਣ ਇੰਨੀਆਂ ਮੈਂ ਬੇਨਤੀਆਂ ਕਰਨੀਆਂ ਸੀ ਰਾਘਵ ਜੀ ਦਾ ਖਾਲਸਾ Why do I do it?